ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਭਰਾਵਾਂ ਦਾ ਬਾਈ ਸਵਾਗਤ ਹੈ। ਅੱਜ ਆਪਾਂ ਗੱਲ ਕਰਨੀ ਹੈ ਵੀਡੀਓ ਦੇ ਵਿੱਚ ਕਿ ਜਿਹੜੀ ਫਸਲ ਹੈ ਕਣਕ ਦੀ, ਆਪਣੀ ਮੁੱਖ ਫਸਲ ਹੈ ਜਿਹੜੀ ਹੁਣ ਅੱਗੇ ਅਪ੍ਰੈਲ 'ਚ ਪੱਕ ਕੇ ਤਿਆਰ ਹੋਣਾ, ਆਪਾਂ ਉਹਦਾ ਝਾੜ ਜਿਹੜਾ ਕਿਵੇਂ ਵਧਾ ਲਈਏ ਜਾਂ ਕੀ ਕਰ ਦਈਏ ਵੀ ਜਿਹਦੇ ਨਾਲ ਜਿਹੜਾ ਆਪਣਾ ਝਾੜ ਹੈ, ਝਾੜ ਆਪਣਾ ਪੱਚੀ ਪਲੱਸ ਆ ਜਾਵੇ। ਹੁਣ ਬਹੁਤ ਬੰਦਿਆਂ 'ਚ ਇਹ ਚਰਚਾ ਛਿੜੀ ਵੀ ਆ, ਜਿੱਦਾਂ ਹੁਣ ਪਿਛਲੇ ਦਿਨੀ ਜਿਹੜਾ ਤਿੰਨ ਚਾਰ ਦਿਨ ਜਿਹੜੀ ਬਾਰਿਸ਼ ਹੋਈ ਆ, ਬਾਰਿਸ਼ ਤੋਂ ਬਾਅਦ ਹੁਣ ਲਗਾਤਾਰ ਤਿੰਨ ਦਿਨ ਹੋ ਗਏ, ਚਾਰ ਦਿਨ ਵਧੀਆ ਧੁੱਪ ਨਿਕਲ ਰਹੀ ਹੈ ਤੇ ਪਸ਼ਵਾ ਦੀ ਬਹੁਤ ਸੋਹਣੀ ਪੱਛਮ ਦੀ ਹਵਾ ਚੱਲ ਰਹੀ ਆ, ਜਿਹੜੀ ਤੁਹਾਨੂੰ ਪਤਾ ਹੀ ਆ ਵੀ ਇਹ ਕਿਸੇ ਦਵਾਈ ਤੋਂ ਘੱਟ ਨਹੀਂ ਹੁੰਦੀ ਹੈਗੀ। ਸਾਰੇ ਰੋਗਾਂ ਦਾ ਇਲਾਜ ਜਿਹੜੀ ਪਸ਼ਵਾ ਦੀ ਹਵਾ ਉਹ ਕਰ ਦਿੰਦੀ ਹੈ। ਜਦੋਂ ਪੱਛਮ ਤੋਂ ਹਵਾ ਚੱਲਦੀ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਫਸਲ ਦੇ ਵਿੱਚ ਬਿਮਾਰੀ ਕੋਈ ਨਹੀਂ ਫੈਲਦੀ ਹੈ। ਪਰ ਫਿਰ ਵੀ ਬੰਦੇ ਹੁਣ ਧੁੱਪ ਦਾ ਇੰਨਾ ਲਾਹਾ ਲੈ ਰਹੇ ਆ ਕਿ ਸੋਚਦੇ ਕਿ ਬਾਈ ਆਪਾਂ ਝਾੜ ਵਧਾਉਣ ਵਾਸਤੇ ਸਪਰੇਆਂ ਕਰਨੀ ਆ, ਕਿ ਮੌਸਮ ਬਹੁਤ ਵਧੀਆ, ਪੂਰਾ ਜਿਹੜਾ ਧੁੱਪ ਦਾ ਮੌਸਮ ਬਣਿਆ ਵਾ, ਧੁੱਪ ਵੀ ਵਧੀਆ ਨਿਕਲਦੀ ਆ, ਪਸ਼ਵਾ ਵੀ ਵਧੀਆ ਚੱਲਦੀ ਆ, ਕਿਉਂ ਨਾ ਬਾਈ ਆਪਾਂ ਲਿਆ ਕੇ ਕੋਈ ਇਹੋ ਜਿਹੀ ਸਮੱਗਰੀ ਫਸਲ 'ਤੇ ਕਰ ਦਈਏ ਵੀ ਜਿਹਦੇ ਨਾਲ ਆਪਣਾ ਝਾੜ ਵੱਧ ਜਾਵੇ। ਹੁਣ ਦੋ ਚਾਰ ਦਿਨਾਂ ਦੇ ਕਿਸਾਨਾਂ ਦੇ ਬਾਈ ਪੈਰ ਨਹੀਂ ਲੱਗ ਰਹੇ, ਦੇਖੋ ਦੇਖ ਢੋਲੀਆਂ ਚੱਕੀਆਂ ਵੀਆਂ, ਲੇਬਰ ਤੋਂ ਚੁਕਾਈਆਂ ਵੀਆਂ ਜਾਂ ਆਪ ਕਰੀ ਜਾਂਦੇ ਵੀ ਸਪਰੇਅ ਆ ਮਿਲਾ ਕੇ ਆਪਾਂ ਬਸ ਕਰ ਦਈਏ ਵੀ ਜਿਹਦੇ ਨਾਲ ਝਾੜ ਦਾ ਫਾਇਦਾ ਹੋ ਜਾਵੇ। ਬਾਈ ਝਾੜ ਦਾ ਦੇਖੋ, ਜੇ ਝਾੜ ਤੁਸੀਂ ਵਾਕਈ ਫਸਲ ਦਾ ਵਧਾਉਣਾ ਤਾਂ ਉਹ ਵਾਸਤੇ ਆਪਾਂ ਹੁਣ ਕੀ ਕਰਨਾ ਕਰਨਾ ਕੀ ਹੁਣ ਆਹ ਦੇਖੋ ਜਿਹੜੀ ਫਸਲ ਹੈ ਅੱਠ ਸੌ ਛੱਬੀ ਵੈਰਾਈਟੀ ਆ। ਹੁਣ ਤੁਸੀਂ ਉੱਪਰੋਂ ਦੇਖ ਰਹੇ ਆ ਵੀ ਇਹਦੇ ਪੱਤੇ ਆ ਜਿਹੜੇ, ਝੰਡਾ ਪੱਤਾ ਵੀ ਐਨ ਪੂਰਾ ਘੈਂਟ ਹਰਿਆ ਭਰਿਆ ਪਿਆ। ਝੰਡਾ ਪੱਤਾ ਹੁੰਦਾ ਕਿਹੜਾ? ਆਹ ਦੇਖੋ ਹੁਣ ਆਹ ਬੱਲੀ ਨਿਕਲ ਰਹੀ ਆ, ਠੀਕ ਹੈ, ਤੇ ਆਹ ਹੁੰਦਾ ਆਪਣਾ ਝੰਡਾ ਪੱਤਾ, ਦੇਖ ਲਓ ਧਿਆਨ ਨਾਲ, ਪੂਰਾ ਕੋਈ ਫਰਕ ਹੈਗਾ ਇਹਨੂੰ। ਆਹ ਬੱਲੀ ਦੇਖੋ ਹਲੇ ਸਿਰਫ ਪੰਜ ਦਸ ਪਰਸੈਂਟ ਬਾਹਰ ਆ ਰਹੀ ਆ। ਅੱਠ ਸੌ ਛੱਬੀ ਵੈਰਾਈਟੀ ਹੈ ਤੇ ਆਹ ਝੰਡਾ ਪੱਤਾ। ਜਦੋਂ ਇਹ ਝੰਡਾ ਪੱਤਾ ਬਿਲਕੁਲ ਆਪਣੀ ਫਸਲ ਦਾ ਤੰਦਰੁਸਤ ਆ ਤਾਂ ਫਸਲ ਨੇ ਬਾਈ ਜਿਹੜਾ ਝਾੜ ਆ ਪੂਰਾ ਸਿਰੇ ਦੇ ਜਾਣਾ ਆਪਣੀ ਵੈਰਾਈਟੀ ਦੇ ਹਿਸਾਬ ਨਾਲ। ਜਿਹੜਾ ਉਸ ਵੈਰਾਈਟੀ ਦਾ ਰਿਕਮੈਂਡੇਸ਼ਨ ਝਾੜ ਆ ਜਾਂ ਰਿਕਮੈਂਡ ਕਰਦੀ ਹੈ ਫਰਮ, ਜਾਂ ਜਿਹੜੀ ਦੀ ਜਿੱਦਾਂ ਯੂਨੀਵਰਸਿਟੀ ਦੀ ਵੈਰਾਈਟੀ ਆ ਜਾਂ ਆਪਾਂ ਬਾਹਰੋਂ ਕੋਈ ਵੈਰਾਈਟੀ ਲੱਤੀ ਹੈ, ਜਿੰਨਾ ਝਾੜ ਉਹਦਾ ਰਿਕਮੈਂਡ ਕਰਿਆ ਵਾ ਜਿਹਨੇ ਸੀਡ ਤਿਆਰ ਕਰਿਆ, ਓਨਾ ਉਹਨੇ ਆਟੋਮੈਟਿਕ ਵਧੀਆ ਝਾੜ ਦੇ ਜਾਣਾ, ਹੋ ਸਕਦਾ ਉਹਦੇ ਤੋਂ ਵੱਧ ਵੀ ਦੇ ਜਾਵੇ। ਜਿੱਦਾਂ ਹੁਣ ਝੰਡਾ ਪੱਤਾ ਪੂਰੇ ਘੈਂਟ ਆ ਫਸਲਾਂ ਦੇ। ਆਪਾਂ ਇਹਦੇ ਵਿੱਚ ਬਾਰਿਸ਼ ਤੋਂ ਬਾਅਦ ਕੋਈ ਵੀ ਹਲੇ ਤੱਕ ਸਪਰੇਅ ਨਹੀਂ ਕਰੀ ਹੈਗੀ। ਸਪਰੇਅ ਜਿਹੜੀ ਕਰਨੀ ਆ ਹੁਣ ਜਦੋਂ ਪ੍ਰੋਪਰ ਬੱਲੀਆਂ ਬਾਹਰ ਆ ਗਈਆਂ, ਉਦੋਂ ਇੱਕ ਵਧੀਆ ਆਪਾਂ ਫੰਗੀਸਾਈਡ ਆ ਜਿਹੜਾ ਵਧੀਆ ਕੰਪਨੀ ਦਾ ਪ੍ਰੋਪੀਕੋਨਾਜ਼ੋਲ ਕਰਨਾ, ਜਿਹਨੂੰ ਆਪਾਂ ਟਿਲਟ ਵੀ ਕਹਿ ਦਿੰਦੇ ਆ। ਵਾਧੂ ਕੋਈ ਡਬਲ ਟੈਕਨੀਕਲ ਨਹੀਂ ਕਰਨਾ ਇਹਦੇ ਤੇ, ਕੋਈ ਹੋਰ ਲੱਲਾ ਭੱਬਾ ਨਹੀਂ ਕਰਨਾ। ਤੱਤਾਂ ਦੀ ਜਿਹੜੀ ਸਪਰੇਅ ਆ ਉਹ ਆਪਾਂ ਅੱਸੀਆਂ ਦਿਨਾਂ ਤੇ ਇਹਦੇ ਤੇ ਕਰਤੀ ਸੀ, ਠੀਕ ਹੈ ਨਾ। ਹੁਣ ਜਿਹੜਾ ਫਸਲ ਦਾ ਝਾੜ ਹੈ ਉਹ ਵਧਣਾ ਇੱਦਾਂ ਕਿ ਬਾਈ ਬਿਨਾਂ ਮਤਲਬ ਦੀਆਂ ਹੁਣ ਸਪਰੇਆਂ ਨਾ ਕਰੋ। ਜਿਹੜਾ ਹੁਣ ਆਹ ਝੰਡਾ ਪੱਤਾ ਫਸਲ ਦਾ, ਠੀਕ ਹੈ, ਜੇ ਇਹ ਇੱਕ ਵਾਰ ਨੁਕਸਾਨਿਆ ਗਿਆ, ਤੁਹਾਡੇ ਤੋਂ ਕੋਈ ਓਵਰਡੋਜ਼ ਜਿਹੜੀ ਸਪਰੇਅ ਫਸਲ 'ਤੇ ਹੋ ਗਈ ਜਾਂ ਉਹਦੇ ਨਾਲ ਇਹ ਪੱਤਾ ਬਰਨ ਹੋ ਗਿਆ, ਤਾਂ ਤੁਹਾਡਾ ਸਿੱਧਾ ਸਾਦਾ ਝਾੜ ਆ ਜਿਹੜਾ ਤਿੰਨ ਚਾਰ ਕੁਆਂਟਲ ਘਟਣਾ। ਹੁਣ ਕਿਉਂਕਿ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਝਾੜ ਦੀ ਜਾਂ ਦਾਣੇ ਬਣਨੇ ਦੀ ਫਸਲ ਦੀ, ਉਹ ਟੋਟਲੀ ਝੰਡੇ ਪੱਤੇ ਤੇ ਆ ਬਾਈ। ਇਹ ਫਸਲ ਦਾ ਕਹਿਣ ਦਾ ਮਤਲਬ ਪਹਿਲਾ ਥੰਮ ਜਿਹੜਾ ਉਹ ਜੜ੍ਹਾਂ ਹੁੰਦੀਆਂ ਤੇ ਦੂਜਾ ਥੰਮ ਜਿਹੜਾ ਝੰਡਾ ਪੱਤਾ ਹੁੰਦਾ। ਹੁਣ ਝੰਡੇ ਪੱਤੇ ਦੀ ਕੇਅਰ ਕਰ ਲਓ, ਠੀਕ ਹੈ, ਵਾਧੂ ਦੀਆਂ ਸਪਰੇਆਂ ਮਗਰ ਨਾ ਭੱਜੋ ਬਿਨਾਂ ਮਤਲਬ ਤੇ। ਜੇ ਇੱਕ ਵਾਰ ਝੰਡੇ ਪੱਤੇ ਦਾ ਕਿਸੇ ਓਵਰਡੋਜ਼ ਸਪਰੇਅ ਨਾਲ ਨੁਕਸਾਨ ਹੋ ਗਿਆ, ਜਿੱਦਾਂ ਹੁਣ ਆਪਾਂ ਦੜਾ ਸੋਟਾ ਸਪਰੇਆਂ ਦੇ ਵਿੱਚ ਕਰੀ ਜਾਂਦੇ ਆ ਬਾਈ, ਆਪਾਂ ਝੰਡੇ ਪੱਤੇ ਦੀ ਅਹੀ ਤਹੀ ਫੇਰ ਦੇਣੀ ਆ ਤੇ ਮੁੜ ਕੇ ਕਹਿਣਾ ਵੀ ਬਾਈ ਯਾਰ ਅਸੀਂ ਸਪਰੇਅ ਜਿੱਦਾਂ YouTube ਤੇ ਵੀਡੀਓ 'ਚ ਵੀ ਦੇਖੀ ਵੀ ਬਾਈ ਆਹ ਕਰ ਦੋ, ਉਹ ਕਰ ਦੋ, ਆਪਾਂ ਸਾਰੀਆਂ ਕਰ ਲਈਆਂ, ਪਰ ਯਾਰ ਬਾਈ ਮੇਰੇ ਗਵਾਂਢੀ ਨੇ ਜਮਾਂ ਨਹੀਂ ਫਸਲ ਪੁੱਛੀ ਹੈਗੀ, ਉਹਦਾ ਝਾੜ ਬਹੁਤ ਵਧੀਆ ਆ ਗਿਆ। ਫਿਰ ਆਪਾਂ ਕਹਿੰਦੇ ਵੀ ਬਾਈ ਫਸਲ ਨੂੰ ਤਾਂ ਪੁੱਛੇ ਹੀ ਨਾ, ਠੀਕ ਹੈ, ਜਿਹੜਾ ਬੰਦਾ ਇਹਦੀ ਕੇਅਰ ਘੱਟ ਕਰਦਾ, ਇਹਨੂੰ ਪੁੱਛਦਾ ਨਹੀਂ ਹੈਗਾ, ਉਹਦਾ ਝਾੜ ਵਧੀਆ ਆਉਂਦਾ। ਅਕਸਰ ਇਹ ਗੱਲਾਂ ਹੁੰਦੀਆਂ ਕਿਸਾਨਾਂ ਦੇ ਵਿੱਚ ਬਾਈ, ਉਹਦਾ ਝਾੜ ਇਹ ਕਰਕੇ ਵੱਧ ਵੱਧ ਨਹੀਂ ਆਉਂਦਾ ਹੈਗਾ ਵੀ ਉਹ ਬੰਦਾ ਫਸਲ ਨੂੰ ਪੁੱਛਦਾ ਨਹੀਂ ਹੈਗਾ। ਉਹਦਾ ਝਾੜ ਇਸ ਕਰਕੇ ਵਧੀਆ ਆ ਜਾਂਦਾ ਵੀ ਉਹ ਬੰਦੇ ਨੇ ਬਿਨਾਂ ਮਤਲਬ ਤੋਂ ਸਪਰੇਅ ਨਹੀਂ ਕਰੀ। ਮੰਨ ਲਓ ਵੀ ਉਹਦਾ ਮਾਈਂਡ ਸੈੱਟ ਇਹੋ ਜਿਹਾ ਵੀ ਉਹ ਧਿਆਨ ਨਹੀਂ ਦਿੰਦਾ ਫਸਲ ਤੇ, ਉਹਦੇ ਨਾ ਧਿਆਨ ਦੇਣ ਦੇ ਵਿੱਚ ਜਿਹੜਾ ਝੰਡਾ ਪੱਤਾ ਉਹਦਾ ਬਚਾਓ ਹੋ ਜਾਂਦਾ, ਠੀਕ ਹੈ। ਉਹੀ ਬਚਾਓ ਜੇ ਆਪਾਂ ਕਰ ਲਈਏ, ਆਪਣੀ ਫਸਲ ਦਾ ਜਿਹੜਾ ਝਾੜ ਹੈ ਪੂਰਾ ਘੈਂਟ ਇੱਕ ਨੰਬਰ ਆਊਗਾ ਬਾਈ, ਆਪਣੀ ਗਰੰਟੀ ਹੈ ਇਸ ਚੀਜ਼ ਦੀ। ਤੁਸੀਂ ਅਜ਼ਮਾ ਕੇ ਦੇਖ ਲਿਓ, ਚਾਹੇ ਟਰਾਇਲ ਆ ਥੋੜ੍ਹੇ ਤੇ ਕਰ ਲਿਓ। ਜੇ ਤੁਹਾਡੇ ਮਾਊ ਲੜਨ ਨੂੰ ਨਹੀਂ ਹਟਦੇ ਵੀ ਸਪਰੇਅ ਕਰਨੀ ਓ ਕਰਨੀ ਆ, ਤਾਂ ਤੁਸੀਂ ਇੱਕ ਕਿੱਲੇ ਤੇ ਨਾ ਕਰਿਓ ਤੇ ਉਹਨੂੰ ਬਾਅਦ ਚੋਂ ਕੰਪੇਅਰ ਕਰ ਲਿਓ ਵਾਧੂ ਦੀਆਂ ਸਪਰੇਆਂ। ਮੈਂ ਇਹ ਨਹੀਂ ਕਹਿੰਦਾ ਵੀ ਹੁਣ ਸਪਰੇਅ ਬਿਲਕੁਲ ਨਹੀਂ ਕਰਨੀ, ਸਪਰੇਅ ਕਰਨੀ ਕਿਹੜੀ ਹੈ? ਜੇ ਆਪਣੀ ਫਸਲ ਦੇ ਵਿੱਚ ਕੋਈ ਬਿਮਾਰੀ ਆ ਗਈ, ਮੰਨ ਲਓ ਕੋਈ ਉੱਲੀ ਆ ਗਈ, ਠੀਕ ਹੈ, ਕੋਈ ਚੇਪਾ ਜਾਂ ਤੇਲੇ ਦੀ ਸਮੱਸਿਆ। ਵੈਸੇ ਜਿਹੜਾ ਚੇਪਾ ਜਾਂ ਤੇਲਾ ਉਹਦੀ ਸਮੱਸਿਆ ਉਹ ਜ਼ਿਆਦਾ ਨੁਕਸਾਨ ਉਦੋਂ ਕਰਦਾ ਜਦੋਂ ਬੱਲੀਆਂ ਬਾਹਰ ਆ ਜਾਂਦੀਆਂ, ਉਹ ਬੱਲੀ ਦੇ ਵਿੱਚ ਪੈ ਜਾਂਦਾ, ਠੀਕ ਹੈ ਜੀ। ਹਲਕਾ ਫੁਲਕਾ ਹੁਣ ਪੱਤਿਆਂ 'ਤੇ ਕੋਈ ਆਪਾਂ ਨੂੰ ਕਾਲਾ ਜਿਹਾ ਦਾਣਾ ਵੀ ਦਿਖ ਜਵੇ, ਆਪਾਂ ਸਿੱਧੀਆਂ ਹੀ ਚੱਕ ਕੇ ਇਨਸੈਕਟੀਸਾਈਡ ਜਿਹੜੀਆਂ ਕੀੜੇ ਮਾਰ ਦਵਾਈਆਂ ਸ਼ੁਰੂ ਕਰ ਦਿੰਦੇ ਹਾਂ, ਜਿਹਨਾਂ ਦਾ ਬਹੁਤ ਬੜਾ ਬਾਈ ਨੁਕਸਾਨ ਆਪਣੀ ਫਸਲ 'ਤੇ। ਮੇਰਾ ਭਰਾ ਬਣ ਕੇ ਨਾ ਕਰਿਓ। ਹੁਣ ਜੇ ਸਪਰੇਅ ਤੁਸੀਂ ਕਰਨੀ ਆ, ਜਦੋਂ ਅੱਜ ਜਿੱਦਾਂ ਫਸਲ ਨਿਸਾਰਾ ਲੈ ਰਹੀ ਆ, ਤਾਂ ਸਿਰਫ ਤੁਸੀਂ ਫੰਗੀਸਾਈਡ ਜਾਂ ਤੇਰਾਂ ਜ਼ੀਰੋ ਪੰਤਾਲੀ ਕਰ ਸਕਦੇ, ਇਹਦੇ ਤੋਂ ਇਲਾਵਾ ਕੋਈ ਸਪਰੇਅ ਨਾ ਕਰਿਓ। ਹੁਣ ਕਈ ਭਰਾ ਕੀ ਕਰਦੇ ਆ ਵੀ ਫਸਲ ਨਿਸਰੇ ਤੋਂ ਬਾਅਦ ਵੀ ਬੋਰੋਨ ਦੀ ਸਪਰੇਅ ਕਰੀ ਜਾਂਦੇ ਆ ਬਾਈ। ਉਹ ਜੇ ਨਾ ਤੁਹਾਡੇ ਤੋਂ ਮਾੜੀ ਜੀ ਮਤਲਬ ਕਿ ਦਸ ਗ੍ਰਾਮ ਵੀ ਵੱਧ ਪੈ ਗਈ ਕਿੱਲੇ ਦੇ ਹਿਸਾਬ ਨਾਲ, ਉਹਨੇ ਤੁਹਾਡੇ ਪੱਤੇ ਇਹੋ ਜਿਹੇ ਬਰਨ ਕਰਨੇ ਆ, ਪੱਤੇ ਉੱਪਰੋਂ ਇਹੋ ਜਿਹੇ ਜਾਲ ਦੇਣੇ ਆ। ਜਲਣਾ ਕਿਹੜੇ ਪੱਤੇ ਨੇ? ਝੰਡੇ ਪੱਤੇ ਨੇ, ਜਿਹਦੇ ਸਿਰ ਸਾਰੀ ਜ਼ਿੰਮੇਵਾਰੀ ਆ, ਠੀਕ ਹੈ। ਮੁੜ ਕੇ ਤੁਹਾਡਾ ਨੁਕਸਾਨ ਹੋਇਆ ਹੀ ਪਿਆ ਪੱਕਾ, ਇਸ ਚੀਜ਼ ਦੀ ਆਪਣੀ ਗਾਰੰਟੀ ਹੈ। ਸੋ ਬਾਕੀ ਸਾਰੇ ਭਰਾਵਾਂ ਨੂੰ ਮੇਰੀ ਇਹੋ ਰਿਕੁਐਸਟ ਹੈ, ਇਹੀ ਬੇਨਤੀ ਹੈ ਵੀ ਬਿਨਾਂ ਮਤਲਬ ਤੇ ਹੁਣ ਸਪਰੇਅ ਨਾ ਕਰਿਓ, ਕਿਉਂਕਿ ਜਿਹੜੀ ਪਿਛਲੇ ਦਿਨ ਬਾਰਿਸ਼ ਹੋਈ ਹੈ, ਉਹ ਬਾਰਿਸ਼ ਕਰਕੇ ਜਿਹੜੀਆਂ ਫਸਲਾਂ ਫਸਲਾਂ ਆਟੋਮੈਟਿਕ ਬਹੁਤ ਸੋਹਣੀਆਂ ਹੋ ਗਈਆਂ। ਅੱਧੇ ਰੋਗ ਤਾਂ ਜਿਹੜੇ ਬਾਰਿਸ਼ ਨੇ ਖਤਮ ਕਰਤੇ ਫਸਲਾਂ ਦੇ, ਕਿਉਂਕਿ ਤੱਤਾਂ ਦੀ ਅਪਟੇਕ ਬਹੁਤ ਵਧੀਆ ਸ਼ੁਰੂ ਹੋ ਗਈ ਫਸਲ ਦੇ ਵਿੱਚ। ਦੂਜਾ ਜਿਹੜਾ ਜ਼ਮੀਨ ਦੇ ਵਿੱਚ ਮੋਇਸਚਰ ਮੇਨਟੇਨ ਹੋ ਗਿਆ, ਜਿੰਨੀ ਫਸਲ ਨੂੰ ਪਾਣੀ ਦੀ ਮੋਇਸਚਰ ਦੀ ਲੋੜ ਹੈ ਉਹ ਉਹਨੂੰ ਮਿਲ ਗਿਆ। ਤੇ ਤੀਜਾ ਬਾਈ ਜਿਹੜਾ ਕੱਲਾ ਬਾਰਿਸ਼ ਆ, ਬਾਰਿਸ਼ ਇਹ ਨਾ ਸਮਝੇ ਕਰੋ ਵੀ ਜਿੱਦਾਂ ਆਪਾਂ ਜ਼ਮੀਨ ਦੇ ਵਿੱਚ ਪਾਣੀ ਲਾ ਦਿੰਦੇ ਹਾਂ, ਉਸ ਪਾਣੀ ਨਾਲੋਂ ਇਸ ਪਾਣੀ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਇੱਕ ਤਾਂ ਦੇਖੋ ਪੈਂਦੀ ਅਸਮਾਨ 'ਚੋਂ ਆਟੋਮੈਟਿਕ ਜ਼ਮੀਨ ਅਸਮਾਨ ਦਾ ਫਰਕ ਹੋ ਗਿਆ। ਦੂਜਾ ਇਹਦੇ ਵਿੱਚ ਜਿਹੜੇ ਤੱਤ ਹੈ, ਫਸਲ ਨੂੰ ਬਹੁਤ ਸਾਰੇ ਤੱਤ ਸਲਫਰ ਵਗੈਰਾ, ਸਲਫਰ, ਪੋਟਾਸ਼ ਜਾਂ ਹੋਰ ਜਿਹੜੇ ਵਿੱਚੋਂ ਤੇਜ਼ਾਬੀ ਤੱਤ ਆ, ਉਹ ਵੀ ਫਸਲ ਨੂੰ ਮਿਲ ਜਾਂਦੇ ਆ, ਕਿਉਂਕਿ ਗੈਸਾਂ ਦੇ ਥਰੂ ਹੈ।
ਹਵਾ ਦੇ ਵਿੱਚ ਜਿਹੜੇ ਇਹ ਤੱਤ ਮਤਲਬ ਕਿ ਉੱਪਰ ਪਹੁੰਚੇ ਹੁੰਦੇ ਆ, ਉਹ ਪਾਣੀ ਦੇ ਰੂਪ 'ਚ ਆ ਕੇ ਫਸਲ ਤੇ ਡਿੱਗਦੇ ਆ। ਉਹਦੇ ਕਰਕੇ ਅੱਧ ਤੋਂ ਜਿਹੜਾ ਅੱਸੀ ਪਚਾਸੀ ਪਰਸੈਂਟ ਤਾਂ ਆਪਣਾ ਮੀਂਹ ਨੇ ਫਾਇਦਾ ਕਰਤਾ। ਜਿੱਥੇ ਗੜੇਮਾਰੀ ਨਹੀਂ ਹੋਈ, ਜਿਹੜੇ ਭਰਾਵਾਂ ਦੀ ਗੜੇਮਾਰੀ ਨੇ ਫਸਲਾਂ ਨੁਕਸਾਨ ਕਰਤੀਆਂ ਬਾਈ, ਉਹ ਚਲੋ ਦੁੱਖ ਦੀ ਗੱਲ ਆ। ਪਰ ਜਿੱਥੇ ਬਹੁਤ ਸੋਹਣੀ, ਜਿੱਦਾਂ ਸਾਡੇ ਏਰੀਏ 'ਚ ਹੁਣ ਟਿਕ ਕੇ ਮੀਂਹ ਪੈ ਲਿਆ, ਉਰੇ ਕੋਈ ਨੁਕਸਾਨ ਨਹੀਂ ਹੋਇਆ ਹੈਗਾ, ਠੀਕ ਹੈ, ਮਹਾਰਾਜ ਦੀ ਕਿਰਪਾ ਹੁਣ ਤੱਕ। ਤੇ ਮੀਂਹ ਨੇ ਆਪਣਾ ਪੂਰਾ ਕੰਮ ਕਰਤਾ। ਹੁਣ ਆਪਾਂ ਨੂੰ ਕੋਈ ਫਾਲਤੂ ਸਪਰੇਅ ਦੀ ਲੋੜ ਨਹੀਂ, ਸਿਰਫ ਇੱਕ ਸਿੰਗਲ ਟੈਕਨੀਕਲ ਫੰਗੀਸਾਈਡ ਕਰ ਲਿਓ ਮੇਰਾ ਭਰਾ, ਠੀਕ ਹੈ, ਝਾੜ ਤੁਹਾਡਾ ਸਿਰੇ ਆ ਜਾਣਾ। ਤੇ ਦੂਜੀ ਗੱਲ ਆਪਾਂ ਵੀਡੀਓ 'ਚ ਕਰਦੇ ਆਂ ਵੀ ਜਿਹੜੇ ਬਾਈ ਕਹਿੰਦੇ ਆ ਵੀ ਝਾੜ ਮਤਲਬ ਕਿ ਜਿਹੜੀ ਅੱਠ ਸੌ ਛੱਬੀ ਆ ਜਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ, ਇਹਨਾਂ ਦਾ ਝਾੜ ਜ਼ਿਆਦਾ ਜ਼ਿਆਦਾ ਝਾੜ ਇਸ ਕਰਕੇ ਆ ਬਾਈ ਕਿਉਂਕਿ ਇੱਕ ਤਾਂ ਟਾਈਮ ਨਾਲ ਨਿਸਰ ਜਾਂਦੀ ਤੇ ਠੰਡ ਠੰਡ ਵਿੱਚ ਪੱਕ ਜਾਂਦੀਆਂ। ਹੋਰ ਕੋਈ ਇਹਨਾਂ 'ਚ ਸਪੈਸ਼ਲ ਕੋਈ ਟੀਕਾ ਨਹੀਂ ਲਾਇਆ ਵਾ ਹੈਗਾ। ਹੁਣ ਜਿੱਦਾਂ ਅੱਠ ਸੌ ਛੱਬੀ ਵੈਰਾਈਟੀ ਆ, ਇਹ ਗਿਆਰਾਂ ਨਵੰਬਰ ਦੀ ਬੀਜੀ ਵੀ ਆ, ਪਰ ਇਹ ਨਿਸਰਨ ਲੱਗ ਗਈ ਹੁਣ, ਠੀਕ ਹੈ। ਇਹਦੇ ਨਿਸਰਨ ਕਰਕੇ ਇਹਨੇ ਪੂਰਾ ਠੰਡ ਠੰਡ ਵਿੱਚ ਆਪਣਾ ਪ੍ਰੋਪਰ ਟੈਂਪਰੇਚਰ ਦੇ ਵਿੱਚ ਇਹਨੇ ਆਪਣਾ ਦਾਣਾ ਬਣਾ ਜਾਣਾ, ਉਸ ਕਰਕੇ ਇਹਦਾ ਆਟੋਮੈਟਿਕ ਹੈ ਜਿਹੜਾ ਝਾੜ ਵਧੀਆ ਰਹਿ ਜਾਣਾ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਕਰ ਲਿਓ ਸਬਸਕ੍ਰਾਈਬ, ਕਿਉਂਕਿ ਵੀਡੀਓ ਥੋੜੀ ਲੰਬੀ ਹੋ ਗਈ। ਬਾਕੀ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ। Thank you.